ਹੁਣ ਦੂਸਰੀ ਚੀਜ਼ ਤੁਹਾਨੂੰ ਮੈਂ ਦਿਖਾਵਾਂ, ਉਹ ਜ਼ਿਆਦਾ ਜ਼ਿਆਦਾ ਹੀ ਮਜ਼ੇਦਾਰ ਆ। ਬੀਜਣਾ ਬੜਾ ਸੌਖਾ ਵਾ, ਪਰ ਕੱਢਣਾ ਬੜਾ ਔਖਾ।
ਹਲਕੀ ਹਲਕੀ।
ਅੱਛਾ ਬਈ, ਸਾਡੇ ਕੋਲ ਬੀ ਬਚ ਗਏ ਇਹ ਜਿਹੜੇ ਅਸੀਂ ਪਹਿਲੀ ਤਰੀਕ ਨੂੰ ਪਿਆਜ਼ ਦੇ ਲਾਏ ਸੀ ਨਾ। ਵੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ ਵੀ ਤੁਹਾਡੇ ਸਾਰਿਆਂ ਦੇ? ਤੇ ਅੱਜ ਵੀ ਅਸੀਂ ਜਿਹੜਾ ਨਵੀਂ ਆਪਾਂ ਜਰਨੀ ਸ਼ੁਰੂ ਕੀਤੀ ਆ, ਅੱਜ ਉਹਦੇ ਸੰਦ ਵਗੈਰਾ ਆਏ ਆ ਘਰ, ਕਿਉਂਕਿ ਅਸੀਂ ਐਮਾਜ਼ਨ ਤੋਂ ਮੰਗਵਾਏ ਆ। ਤੇ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਦੀ ਆ ਕਿ ਸਭ ਤੋਂ ਪਹਿਲਾਂ ਜਿਹੜੀਆਂ ਜ਼ਰੂਰੀ ਚੀਜ਼ਾਂ ਆ, ਪਹਿਲਾਂ ਉਹ ਵੇਖੀਏ ਕਿ ਕੀ ਕੀ ਆਇਆ ਜਿਹੜਾ ਜ਼ਰੂਰੀ ਚਾਹੀਦਾ ਵੀ। ਸਭ ਤੋਂ ਪਹਿਲਾਂ ਤਾਂ ਮੈਂ ਵੱਡਾ ਥੈਲਾ ਹੀ ਖੋਲਦੀ ਆ। ਆਹ ਦੇਖੋ ਬਈ, ਮੈਂ ਐਮਾਜ਼ਨ ਤੋਂ ਮੰਗਵਾਇਆ ਸੀ ਇਹ ਵਾਲਾ। ਇਹ ਹੈਗਾ ਆ ਇਹਦਾ ਜੱਗ, ਜੱਗ ਨਹੀਂ ਕਹਿੰਦੇ ਇਹਨੂੰ, ਕੀ ਕਹਿੰਦੇ ਆ, ਪੰਪ।
Water spray.
ਤੇ ਇਹ ਆ ਬਈ ਪੰਪ, ਜਿਹੜਾ ਬੜੀ ਵਧੀਆ ਕੁਆਲਿਟੀ ਤੇ ਵਧੀਆ ਚੀਜ਼ ਮੰਗਵਾਈ ਆ, ਕਿਉਂਕਿ ਜ਼ਿਆਦਾ ਮੁਸ਼ਕਲ ਹੈ। ਇਹ ਬਈ ਇਹ ਹੈਗਾ ਆ ਕਿੰਨੇ ਦਾ ਸੀ, ਕਿੰਨਾ ਸੀ, ਸਵਾ ਲੀਟਰ, ਲੀਟਰ ਦੇ ਕਰੀਬ ਹੈਗਾ ਆ, ਲੀਟਰ ਸਵਾ ਲੀਟਰ ਦਾ। ਤੇ ਇਹਦਾ ਇਹ ਸੀ ਕਿ ਇਹਦਾ ਪੰਪ ਇਹਦਾ ਵਧੀਆ ਬੜਾ ਸੀ, ਇਹਦਾ ਜੈਕ ਜਿਹੜਾ ਨੋਜ਼ਲ ਜੀ ਇਹਦੀ ਵਧੀਆ ਵਾ, ਤੇ ਇਸ ਕਰਕੇ ਸਪੈਸ਼ਲ ਤੇ ਮਜ਼ਬੂਤੀ ਵੀ ਵਧੀਆ ਵਾ। ਇੱਕ ਤੇ ਸਭ ਤੋਂ ਪਹਿਲਾਂ ਇਹਦੀ ਲੋੜ ਸੀ, ਕਿਉਂਕਿ ਅਸੀਂ ਜਿਹੜਾ ਧਨੀਆ ਧਨੀਆ ਬੀਜਿਆ ਵਾ ਤੇ ਉਹਦੇ ਉੱਤੇ ਸਪਰੇਅ ਵਾਲਾ ਹੀ ਕੰਮ ਹੀ ਚਾਹੀਦਾ ਸੀ, ਤੇ ਸਾਡੇ ਕੋਲ ਪੰਪ ਹੈ ਨਹੀਂ। ਗੁਜ਼ਾਰਾ ਤੇ ਕਰਨ ਦੇ ਹੀ ਕੌਲੀਨ ਵਗੈਰਾ ਦੀ ਬੋਤਲਾਂ ਨਾਲ, ਪਰ ਉਹ ਗੱਲ ਨਹੀਂ ਬਣਦੀ ਜੋ ਇਹਨਾਂ ਦੇ ਐਗਰੀਕਲਚਰ ਵਾਲੇ ਪੰਪਾਂ ਦੀ ਬਣਦੀ ਆ। ਹੁਣ ਦੂਸਰੀ ਚੀਜ਼ ਤੁਹਾਨੂੰ ਮੈਂ ਦਿਖਾਵਾਂ, ਉਹ ਜ਼ਿਆਦਾ ਜ਼ਿਆਦਾ ਹੀ ਮਜ਼ੇਦਾਰ ਆ, ਕਿਉਂਕਿ ਉਹ ਤੋਂ ਬਗੈਰ ਤੇ ਨਹੀਂ ਕੋਈ ਵੀ ਸੋਚ ਕੇ ਅਸੀਂ ਹੈਗੀ ਹੈਗੀ ਕਿ ਕਿੱਦਾਂ ਕੰਮ ਹੋਣਾ ਵਾ। ਕਈਆਂ ਦੇ ਘਰ ਤੇ ਇਹ ਆਮ ਚੀਜ਼ਾਂ ਹੋਣਗੀਆਂ, ਪਰ ਸਾਨੂੰ ਲੋੜ ਹੀ, ਕਿਉਂਕਿ ਅਸੀਂ ਕਦੇ ਗਾਰਡਨਿੰਗ ਕੀਤੀ ਨਹੀਂ ਹੈ, ਇਸ ਕਰਕੇ ਸਾਡੇ ਵਾਸਤੇ। ਅੱਛਾ, ਸਭ ਤੋਂ ਪਹਿਲਾਂ ਵੀ ਇਹ ਆ ਕਟਰ, ਜਿਹੜਾ ਜ਼ਰੂਰੀ ਸੀ ਕਿ ਕਟਰ ਮੰਗਾਉਣਾ। ਇਹਦਾ ਇਹਦਾ ਲੌਕ ਸਿਸਟਮ ਹੋਣਾ, ਹਾਂ। ਤੇ ਇਹ ਬਈ ਕੱਟਣ ਨੂੰ ਆਹ ਆ ਗਲਵਜ਼ ਮੰਗਵਾਏ। ਇਹ ਵੀ ਗਲਵਜ਼ ਅਸੀਂ ਜਿਹੜਾ ਯੂਜ਼ ਨਹੀਂ ਕਰਦੇ, ਕਿਉਂਕਿ ਸਾਨੂੰ ਜ਼ਿਆਦਾਤਰ ਕੈਮੀਕਲਸ ਦੇ ਉੱਤੇ ਜ਼ਿਆਦਾ ਯੂਜ਼ ਕਰਨ ਦੀ ਲੋੜ ਪੈਂਦੀ, ਬਾਕੀ ਤੇ ਹੱਥ ਲਾਉਣ ਨਾਲ ਹੀ ਵਧੀਆ ਲੱਗਦਾ, ਮਿੱਟੀ ਦੇ ਵਿੱਚ ਤੇ ਹੱਥ ਫੇਰੋ ਵਧੀਆ, ਪਰ ਇਹ ਕਿ ਗਲਵਜ਼ ਵੀ ਬੜੇ ਵਧੀਆ ਵਾ। ਤੇ ਬਾਕੀ ਬਈ ਆਹ ਹੈਗੇ ਆ ਸਾਡੇ ਸੰਦ। ਇਹ ਜਿਹੜੀਆਂ ਹੁਣ ਗੋਡੀ ਗਾਡੀ ਕਰਨ ਵਾਲਾ, ਕਿਉਂਕਿ ਇਹ ਸਾਰਾ ਸਮਾਨ ਸਾਨੂੰ ਪਹਿਲਾਂ ਤਿਆਰ ਕਰਕੇ ਰੱਖਣਾ ਪੈਣਾ ਆ, ਲੈ ਕੇ ਰੱਖਣਾ ਪੈਣਾ, ਕਿਉਂਕਿ ਜਦੋਂ ਅਸੀਂ ਇਹਨੂੰ ਸ਼ੁਰੂ ਕਰਾਂਗੇ, ਜਿੱਦਾਂ ਹੁਣ ਸਾਨੂੰ ਸੀਡਲਿੰਗਸ ਵਗੈਰਾ ਅਸੀਂ ਬੀਜਣੇ, ਤੇ ਤਾਂ ਸਾਨੂੰ ਇਹ ਖੁਰਪੀਆਂ ਖਰਪੀਆਂ ਦੀ ਲੋੜ ਪੈਣੀ ਆ। ਤੇ ਬਾਕੀ ਆਹ ਤੇ ਮੇਰੇ ਖਿਆਲ ਨਾਲ ਗੋਡੀ ਕਰਨ ਵਾਲੀ ਦਾ ਆਹ ਹੋਣੀ ਆ ਜਿਹੜੀ, ਹਨਾ।
ਤੇ ਇੱਕ ਆ ਆ, ਇਹ ਛੋਟਾ ਵਾ ਜਿਹੜਾ। ਚਲੋ ਵੀ ਪਹਿਲਾਂ ਤੇ ਸਾਰਿਆਂ ਨੂੰ ਮੱਥਾ ਟੇਕ ਲਈਏ, ਇਹ ਸਾਡਾ ਵਧੀਆ ਵਧੀਆ ਚੱਲਣ ਸਾਡੇ ਹੱਥੋਂ ਤੇ ਵਧੀਆ ਵਧੀਆ ਕੰਮ ਹੋਣ। ਤੇ ਬਾਕੀ ਬਈ ਇਹਨਾਂ ਸਾਰਿਆਂ ਦਾ ਤੁਹਾਨੂੰ ਰੇਟ ਦੱਸਦੀ ਆ। ਇਹਨਾਂ ਦਾ ਹੈਗਾ ਆ ਜਿਹੜਾ ਜੱਗ ਹੀ ਇਹ ਜਿਹੜਾ ਆਹ ਜਿਹੜਾ ਕੀ ਇਹਨੂੰ ਕਹਿੰਦੇ ਆ, ਬਾਰ ਬਾਰ ਮੈਂ ਕਹਿੰਦੀ Spray pump.
Spray pump.
ਅਸਲੀ ਮੈਨੂੰ ਜੱਗ ਲੱਗਦਾ ਤੇ ਮੈਨੂੰ ਕਿਚਨ ਵਾਲਿਆਂ ਨੂੰ ਜੱਗ ਹੀ ਲੱਗਦਾ, ਸਪਰੇ ਪੰਪ ਹੈ ਇਹ। ਸਾਢੇ ਚਾਰ ਸੌ ਦੇ ਵਿੱਚ ਹੈਗਾ ਇਹਦਾ। ਤੇ ਇਹਦਾ ਜਿਹੜਾ ਆਹ ਸਮਾਨ ਸੀ ਸਾਰਾ ਇਹ ਸਾਢੇ ਪੰਜ ਸੌ ਦਾ ਵਾ, ਕਿ ਜਿਹਦੇ ਵਿੱਚ ਇਹ ਸਾਰੇ ਸਮਾਨ ਆ ਗਏ ਤੇ ਮਜ਼ਬੂਤੀ ਵੀ ਬੜੀ ਵਧੀਆ ਤੇ ਹੈ ਵੀ ਸਹੀ ਆ। ਤੇ ਇਸ ਕਰਕੇ ਚਲੋ ਵੀ ਅੱਜ ਅਸੀਂ ਅੱਗੇ ਸ਼ੁਰੂ ਕਰੀਏ ਗਾਰਡਨਿੰਗ ਦਾ ਪਹਿਲਾ ਕੰਮ ਜਿਹੜਾ ਵਾ ਧਨੀਆ ਪਾਲਕ ਮੇਥੀ ਦੀ ਬਿਜਾਈ। ਤੇ ਉਹਦੇ ਵਾਸਤੇ ਤੁਹਾਨੂੰ ਦਿਖਾਉਂਦੀ ਹਾਂ ਕਿ ਅਸੀਂ ਕੀ ਤਿਆਰੀ ਕੀਤੀ। ਅੱਛਾ ਵੀ ਇਹ ਜਿਹੜੀਆਂ ਮੈਂ ਰਾਤ ਨੂੰ ਤਿਆਰੀਆਂ ਕੀਤੀਆਂ ਤੁਹਾਨੂੰ ਦਿਖਾਵਾਂ ਕਿ ਇੱਕ ਤੇ ਮੈਂ ਧਨੀਆ ਤੇ ਪਾਲਕ ਤੇ ਮੇਥੀ, ਕਸੂਰੀ ਮੇਥੀ, ਬਰੀਕ ਮੇਥੀ ਜਿਹੜੀ ਹੁੰਦੀ ਆ, ਬਰੀਕ ਪੱਤੇ ਨਿਕਲਣਗੇ ਇਹਦੇ, ਤੇ ਇਹਦੇ ਬੀਜ ਸਾਰੇ ਭੇਂ ਕੇ ਰੱਖ ਲਏ ਸੀ ਰਾਤ ਤੇ। ਹੁਣ ਇਹਨਾਂ ਨੂੰ ਪਾਣੀ ਨਿਚੋੜ ਕੇ ਇਹਨਾਂ ਦਾ ਤੇ ਇਹਨਾਂ ਦਾ ਤੁਹਾਨੂੰ ਦੱਸਦੀ ਹਾਂ ਕਿ ਅੱਗੇ ਇਹਦਾ ਕਰਨਾ ਕੀ ਆ, ਕਿ ਇਹਨਾਂ ਨੂੰ ਬੀਜਣਾ ਕਿੱਦਾਂ ਆ। ਜਿਹਦਾ ਹੁਣ ਇਹ ਸਾਰੇ ਆਪਾਂ ਕਰਕੇ ਰੱਖ ਲੈਣੇ ਆ ਅਲੱਗ-ਅਲੱਗ।
ਮੈਨੂੰ ਉਹ ਦੇ ਵਿੱਚੋਂ ਵਾਲਾ।
ਕਿਹੜਾ? ਅੱਛਾ ਵੀ ਦੇਖੋ, ਬੀਜਣਾ ਬੜਾ ਸੌਖਾ ਵਾ ਪਰ ਕੱਢਣਾ ਬੜਾ ਔਖਾ। ਜਦ ਇਹਨੂੰ ਹੁਣ ਪੁੱਟਣ ਡਏ ਆ ਨਾ, ਆਪਣੀ ਕਿਆਰੀਆਂ ਖਾਲੀ ਕਰਨ ਡਏ ਧਨੀਆ ਮੇਥੀ ਵਾਸਤੇ, ਪਰ ਬਹੁਤ ਮਿਹਨਤ ਲੱਗਣ ਡਈ ਹੈ। ਇਸ ਕਰਕੇ ਬਈ ਬੀਜਣਾ ਬੜਾ ਸੌਖਾ ਜੇ, ਢਾਉਣਾ ਬੜਾ ਔਖਾ। ਨਾਲੇ ਆ ਸੰਦ ਚੈੱਕ ਕਰ ਲਈਏ ਕਿ ਸੰਦਾਂ ਦਾ ਕਿੰਨਾ ਕੁ। ਮੈਨੂੰ ਸਭ ਤੋਂ ਬੈਸਟ ਤੇ ਉਹ ਲੱਗੀ ਇਹਨਾਂ ਦੀ ਤੰਗਲੀ ਜੀ, ਉਹ ਪਾਪਾ ਵਾਲੀ ਵਿਖਾ ਆ ਤੇ ਨਾ ਦਿਖਾਓ, ਜਿੱਦਾਂ ਹੱਲਾਂ ਹੁੰਦੀਆਂ ਨਾ ਇਦਾਂ ਦੀ ਸਭ ਤੋਂ ਵਧੀਆ ਉਹ ਆ। ਮੈਨੂੰ ਸਾਰੇ ਵਧੀਆ ਆ, ਸਾਰਿਆਂ ਦੇ ਕੰਮ ਆਪਣੇ ਆਪਣੇ, ਉਹ ਕੰਮ ਬਹੁਤ ਕਰਦੀ ਆ ਪੁੱਟਣ ਵਾਸਤੇ। ਤੇ ਬਾਕੀ ਇਹ ਕਿ ਹਰ ਇੱਕ ਦਾ ਇੱਕ ਆਹ ਬੜਾ ਕੰਮ ਕਰਦੀ ਹੈ, ਤਿੱਖੇ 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 ਸੰਦ ਹੈਗੇ ਨੇ। ਤੇ ਚਲੋ ਹੁਣ ਉੱਤੇ ਜਾ ਕੇ ਵਿਖਾਉਂਦੇ ਤੁਹਾਨੂੰ ਹੱਲਾਂ।
ਇਹ ਹੱਲਾ ਨਾ ਹੱਲਾ।
ਹਾਂ, ਹੱਲਾਂ ਵਰਗੇ, ਹੱਲਾਂ ਕਰਕੇ ਜ਼ਿਆਦਾ ਵਧੀਆ ਹੋਏਗਾ। ਤੇ ਚਲੋ ਵੀ ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਆਪਾਂ ਪੂਰਾ ਦਿਖਾਵਾਂਗੇ ਕਿ ਧਨੀਆ ਮੇਥੀ ਪਾਲਕ ਕਿੱਦਾਂ ਲਗਾਉਣਾ ਇਹਨਾਂ ਕਿਆਰੀਆਂ ਦੇ ਵਿੱਚ ਤੇ ਵਧੀਆ ਤਰੀਕੇ ਨਾਲ। ਵਿੱਚ ਹੀ ਤੁਹਾਡੀ ਵਰਮੀ ਕੰਪੋਸਟ ਵੀ ਤਿਆਰ ਹੋਏਗੀ, ਨਾਲ ਹੀ ਤੁਹਾਡੇ ਉੱਤੇ ਧਨੀਆ ਮੇਥੀ ਵੀ ਲੱਗੇਗਾ। ਸਾਰੀ ਲੇਅਰ ਬਾਏ ਲੇਅਰ ਦੱਸਾਂਗੇ ਤੁਹਾਨੂੰ। ਅੱਛਾ ਵੀ ਦੇਖੋ, ਹੁਣ ਲੱਗੇ ਆ ਆਪਾਂ ਮਿੱਟੀ ਤਿਆਰ ਕਰਨਾ ਜਿਹੜੀ ਆਪਾਂ ਗਮਲਿਆਂ ਦੇ ਵਿੱਚ ਪਾਉਣੀ ਆ। ਤੇ ਉਹ ਮਿੱਟੀ ਤੁਹਾਨੂੰ ਦੱਸਣ ਲੱਗੀ ਆ ਕਿ ਜਿਹੜੀਆਂ ਅਸੀਂ ਧਨੀਆ ਮੇਥੀ ਵਾਸਤੇ ਕਰਨ ਲੱਗੇ ਨਾ ਕਿਆਰੀ ਤਿਆਰ, ਇਹ ਕਿਆਰੀ ਤੁਸੀਂ ਵੀ ਇਸ ਤਰੀਕੇ ਨਾਲ ਤਿਆਰ ਕਰੋਗੇ ਤੇ ਦੇਖਿਓ ਇਹਦਾ ਰਿਜ਼ਲਟ ਤੇ ਬਾਕੀ ਤੁਸੀਂ ਤੇ ਦੇਖੋਗੇ ਸਾਡੀ ਵੀਡੀਓ ਦੇ ਵਿੱਚ ਕਿ ਰਿਜ਼ਲਟ ਕੀ ਨਿਕਲ ਕੇ ਆਉਂਦਾ ਵਾ। ਤੇ ਚਲੋ ਵੀ ਪਹਿਲਾਂ ਤੁਹਾਨੂੰ ਦਿਖਾਵਾਂ, ਇਹ ਆਹ ਵਾ ਹੀ ਕਿਆਰੀ ਦੇ ਵਿੱਚ ਹੀ ਮੈਂ ਮਿਕਸ ਕਰਨ ਲੱਗੀ ਆ ਕਿ ਥੋੜੀ ਸੌਖੀ ਮਿਕਸ ਹੋ ਜੇ। ਆਹ ਸਾਡੀਆਂ ਮਿੱਟੀ ਦੋ ਤਰ੍ਹਾਂ ਦੀ ਸੀ, ਇੱਕ ਲਾਲ ਮਿੱਟੀ ਆ ਤੇ ਇੱਕ ਜਿਹੜੀ ਸਾਡੀ ਪੈਲੀ ਦੇ ਵਿੱਚੋਂ ਕਾਲੀ ਮਿੱਟੀ ਆਈ ਸੀ। ਤੇ ਕਾਲੀ ਮਿੱਟੀ ਵੀ ਬੜੀ ਉਪਜਾਊ ਆ ਤੇ ਲਾਲ ਮਿੱਟੀ ਵੀ ਬੜੀ ਉਪਜਾਊ ਆ। ਤੇ ਇਹ ਬਈ ਇਹ ਅਸੀਂ ਆਹ ਕਰ ਲਈਏ ਨਾ, ਤੇ ਇਹਦੇ ਵਿੱਚ ਅਸੀਂ ਕਰਨੀ ਆ ਵਰਮੀ ਕੰਪੋਸਟ ਮਿਕਸ। ਤੇ ਇਹਦੀ ਮਾਤਰਾ ਤੁਸੀਂ ਰੱਖ ਸਕਦੇ ਆ ਸੱਠ ਚਾਲੀ ਦੀ ਵੀ ਰੱਖ ਸਕਦੇ ਆ, ਕਿ ਜੇ ਮਤਲਬ ਤੁਸੀਂ ਤੁਹਾਡੀ ਮਿੱਟੀ ਸੱਠ ਪਰਸੈਂਟ ਹੋਵੇ ਤੇ ਚਾਲੀ ਕੁ ਪਰਸੈਂਟ ਤੁਹਾਨੂੰ ਵਰਮੀ ਕੰਪੋਸਟ ਪਾਉਣੀ ਪਏਗੀ। ਤੇ ਵੇਖੋ, ਇਹਦੇ ਨਾਲ ਤੁਸੀਂ ਨਾ ਅਜੇ ਇਹਦੇ 'ਚ ਹੋਰ ਵੀ ਜ਼ਿਆਦਾ ਪੈ ਗਈ ਮੇਰੇ ਕੋਲ ਵਰਮੀ ਕੰਪੋਸਟ, ਇਹਦੇ 'ਚ ਅਸੀਂ ਮਿੱਟੀ ਨਾਲ ਹੋਰ ਮਿਕਸ ਕਰਨੀ ਆ। ਖੈਰ ਜੋ ਸਾਡੇ ਜਿਹੜੇ ਸੰਦ ਲਿਆਂਦੇ ਆ ਜੋ ਕੰਮ ਆਉਣਗੇ, ਇਸ ਕਰਕੇ ਅਸੀਂ ਆਹ ਦੋ ਤਿੰਨ ਉਹਨਾਂ ਦੀਆਂ ਅਸੀਂ ਕਰਨ ਲੱਗੇ ਆ ਮਿਕਸ, ਤਿੰਨਾਂ ਕਿਆਰੀਆਂ ਦੀ ਮਿੱਟੀ ਇਕੱਠੀ ਮਿਕਸ ਕਰ ਲਈਏ। ਤੇ ਬਾਕੀ ਬਈ ਇੱਕ ਤੁਹਾਨੂੰ ਤਰੀਕਾ ਦੱਸਾਂਗੇ ਜਿਹਦੇ ਨਾਲ ਵਰਮੀ ਕੰਪੋਸਟ ਇੰਨੀ ਪਾਉਣ ਦੀ ਲੋੜ ਨਹੀਂ, ਮਿੱਟੀ ਵੀ ਇੰਨੀ ਪੈਣੀ ਨਹੀਂ ਆ ਕਿਆਰੀਆਂ ਦੇ ਵਿੱਚ, ਤੇ ਖੁਦ ਹੀ ਇਹਨੇ ਆਪੇ ਵਰਮੀ ਕੰਪੋਸਟ ਤਿਆਰ ਵੀ ਕਰ ਲੈਣੀ ਹੈ। ਅੱਛਾ ਵੀ ਇਹ ਸੰਦ ਮੰਗਾਉਣ ਦਾ ਇਹੋ ਹੀ ਮਤਲਬ ਸੀ ਕਿ ਸਾਡੇ ਕੋਲ ਕਿਉਂਕਿ ਸੰਦ ਹੈ ਨਹੀਂ ਸੀ ਤੇ ਸਾਡੇ ਕੰਮ ਸਾਰੇ ਖਲੋਤੇ ਪਏ ਸੀ ਗਾਰਡਨਿੰਗ ਦੇ, ਕਿਉਂਕਿ ਆਹ ਸਾਰੇ ਕੰਮ ਇਹਨਾਂ ਨੇ ਹੀ ਕਰਨ ਤੇ ਜ਼ਿਆਦਾ ਵਧੀਆ ਆ। ਆਹ ਸਾਰੇ ਬਾਹਰ ਆ ਗਏ ਇਹਦੇ ਨਾਲ, ਹਨਾ। ਆਹ ਮੋਟੇ ਮੋਟੇ ਟੀਮਾਂ ਸਾਰੀਆਂ ਕੱਢ ਦਿਓ, ਕਿਉਂਕਿ ਇਹ ਕੀ ਕਰਦੀਆਂ ਬਾਅਦ ਚ ਨਿਕਲ ਨਹੀਂ ਦਿੰਦੀਆਂ ਧਨੀਏ ਨੂੰ ਜਾਂ ਪਾਲਕ ਮੇਥੀ ਦੇ ਬੀਆਂ ਨੂੰ, ਤੇ ਇਸ ਕਰਕੇ ਇਹਨਾਂ ਨੂੰ ਬਾਹਰ ਕੱਢ ਦਿਓ, ਫਿਰ ਇਹਨਾਂ ਨੂੰ ਕੁੱਟ ਕੇ ਫਿਰ ਪਾ ਲਓ ਵਿੱਚ ਬਰੀਕ ਬਰੀਕ। ਇਹ ਹੁਣ ਕਿਆਰੀ ਦਾ ਫਸਟ ਸਟੈਪ ਇਹ ਆ ਕਿ ਜਿਹੜੀਆਂ ਹੁੰਦੇ ਆ ਦੀਵੇ ਜਾਂ ਗਿੱਟੀਆਂ ਜਿਹੀਆਂ ਤੁਹਾਡੇ ਕੋਲ ਹੈਗੀਆਂ ਵਾਲੀਆਂ ਜਿਹੜੀਆਂ, ਇਹਨਾਂ ਨੂੰ ਆਹ ਮੋਹਰੀਆਂ ਉੱਤੇ ਰੱਖ ਲਓ। ਅੱਛਾ ਵੀ ਇਹਨਾਂ ਥੋੜ੍ਹੀ ਥੋੜ੍ਹੀ ਮਿੱਟੀ ਪਾ ਦਈਏ ਕਿ ਥੋੜ੍ਹੀਆਂ ਕਵਰ ਹੋ ਜਾਣ। ਚਲੋ ਕਿ ਇਹ ਹਿੱਲਣ ਨਾ ਆਪਣੀ ਜਗ੍ਹਾ ਤੋਂ। ਹੁਣ ਬਈ ਆਹ ਲੱਕੜੀ ਦੀਆਂ ਥੋੜੀਆਂ ਹੈਗੀਆਂ ਵਾ, ਇਹ ਦੋ ਚਾਰ ਡੰਡੀਆਂ ਡੁੰਡੀਆਂ ਦੀਆਂ ਤੁਸੀਂ ਥੱਲੇ ਪਾ ਲੈਣੀਆਂ ਵਾ। ਇਹਦੀ ਵਜ੍ਹਾ ਕਾਰਨ ਵੀ ਦੱਸਦੇ ਹਾਂ, ਇੱਕ ਤੇ ਕਹਿੰਦੇ ਆਪੇ ਗਲ ਗੁਲ ਜਾਣੀ ਆ, ਦੂਜੀ ਗੱਲ ਹੈ ਕਿ ਇਹ ਜਿੱਦਾਂ ਸਾਨੂੰ ਕਿਆਰੀਆਂ ਪੁੱਟਣ 'ਚ ਬਹੁਤ ਟਾਈਮ ਲੱਗਿਆ ਕਿ ਇਹਨਾਂ ਦੀ ਮਿੱਟੀ ਕੱਢਣ 'ਚ, ਤੇ ਇੱਦਾਂ ਇਹ ਕਿ ਟਾਈਮ ਘੱਟ ਲੱਗੇਗਾ ਤੇ ਤੁਹਾਡੀਆਂ ਆਰਾਮ ਨਾਲ ਹੀ ਖ- ਕਿਆਰੀਆਂ ਖਾਲੀ ਹੋ ਜਾਣਗੀਆਂ। ਫੇਰ ਬਈ ਇਹ ਤੋਂ ਪਾਉਣਾ ਉੱਪਰ ਸੁੱਕੇ ਪੱਤੇ ਪਾਉਣੇ ਆ। ਚਲੋ ਬਈ ਇਹਦਾ ਬੈੱਡ ਜਿਹੜਾ ਕੁਛ ਬਣਾਉਣਾ ਨਾ, ਇਹਦਾ ਪਹਿਲਾਂ ਬਣਾਉਣਾ ਸੁੱਕੇ ਪੱਤਿਆਂ ਦਾ। ਇਹ ਸੁੱਕੇ ਪੱਤਿਆਂ ਦਾ ਤਾਂ ਬਣਾਉਣਾ ਵਾ ਕਿ ਇਹਨਾਂ ਨੇ ਆਪੇ ਥੱਲੇ ਗਲ ਗੁਲ ਜਾਣਾ ਬਾਅਦ ਵਿੱਚ, ਜੋ ਤੁਸੀਂ ਇਹਨੂੰ ਮਤਲਬ ਮਿੱਟੀ ਤਿਆਰ ਕਰ ਲੈਣੀ। ਇਹ ਤੋਂ ਬਈ ਆ ਬਾਅਦ ਚ ਆ ਜਿਹੜੀ ਵਰਮੀ ਕੰਪੋਸਟ ਵਾਲੀ ਮਿੱਟੀ ਹੈ, ਇਹਨੂੰ ਥੋੜਾ ਜਿਹਾ ਪਾ ਲੈਣਾ ਵਾ, ਜਿਹਦੇ ਨਾਲ ਥੋੜੀ ਜਿਹੀ ਇਹ ਬਹਿ ਜਾਣ। ਇਹ ਤੋਂ ਅਗਲਾ ਨੰਬਰ ਆ ਕਿ ਜਿੱਦਾਂ ਤੁਹਾਡੇ ਕੋਲ ਕਿਚਨ ਦਾ ਕਚਰਾ ਕੁਚਰਾ ਹੈਗਾ ਨਾ, ਤੇ ਉਹਨੂੰ ਥੱਲੇ ਪਾ ਲਓ। ਇਹ ਆਪੇ ਵਰਮੀ ਕੰਪੋਸਟ ਥੱਲੇ ਥੱਲੇ ਤਿਆਰ ਹੋ ਜਾਣੀ ਹੈ, ਇਸ ਕਰਕੇ ਇੱਕ ਲੇਅਰ ਜਿਹੜੀ ਆ ਉਹ ਇਹ ਪਾਓ। ਦੇਖੋ ਜਦੋਂ ਵੀ ਕੋਈ ਚੀਜ਼ ਦੇ ਪਾਉਣੇ ਨਾ, ਜੇ ਛਿਲਕੇ ਵੱਡੇ ਹੈਗੇ ਨਾ, ਉਹਨਾਂ ਨੂੰ ਥੋੜਾ ਜਿਹਾ ਛੋਟੇ ਕਰ ਲਿਓ, ਕਿਉਂਕਿ ਇਹ ਜਲਦੀ ਕੰਪੋਸਟ ਬਣਦੀ ਹੈ ਇਹਨਾਂ ਦੀ ਜੇ ਛੋਟੇ ਛਿਲਕੇ ਕਰ ਲਈਏ। ਤੇ ਇਸ ਕਰਕੇ ਇਹਨਾਂ ਨੂੰ ਥੋੜਾ ਜਿਹਾ ਕੱਟ ਕੱਟ ਕੇ ਨਾ ਇਹਨਾਂ ਦੀ ਟਾਹਣੀ ਜਿਹੜੇ ਤੁਹਾਡੇ ਕੋਲ ਹੈਗੇ ਆ, ਜੇ ਕੋਈ ਵੱਡਾ ਹੈਗਾ ਵਾ ਚੀਜ਼ ਉਹਨੂੰ ਛੋਟਾ ਕਰ ਲਓ, ਜਾਂ ਜਦੋਂ ਤੁਸੀਂ ਕੱਟਦੇ ਹੋ ਉਦੋਂ ਵੀ ਰਸੋਈ 'ਚ ਹੀ ਕਰ ਲਓ। ਮੈਂ ਤਾਂ ਹੁਣ ਇੱਦਾਂ ਹੀ ਰਹਿਣ ਤੇ ਹੀ, ਕਿਉਂਕਿ ਮੈਨੂੰ ਪਤਾ ਸੀ ਮੇਰਾ ਕਟਰ ਆਉਣਾ ਨਾ, ਕਟਰ ਦੇ ਨਾਲ ਕੱਟੂੰਗੀ ਇਹਨੂੰ। ਅੱਛਾ ਵੀ ਅਗਲਾ ਹੁਣ ਕੰਮ ਹੈਗਾ ਇਹਦੇ ਤੇ ਪਾਉਣੀ ਮਿੱਟੀ।
ਇਹ ਜਿਹੜੀ ਤੁਹਾਡੀ ਮਿਕਸ ਕੀਤੀ ਮਿੱਟੀ ਹੈ ਨਾ ਵਰਮੀ ਕੰਪੋਸਟ ਵਾਲੀ, ਇਹੋ ਪਾਉਣੀ ਆ। ਅੱਛਾ ਵੀ ਹੁਣ ਲੱਗੇ ਆ ਆਪਾਂ ਧਨੀਏ ਦੇ ਬੀਜ ਨੂੰ ਬੀਜਣ, ਤੇ ਉਹਦਾ ਤਰੀਕਾ ਦੇਖ ਲਓ ਹੁਣ ਵੀ। ਇਹ ਰਾਤ ਦਾ ਭਿਆ ਸੀ ਧਨੀਆ, ਤੇ ਹੁਣ ਇਹਦੇ ਵਿੱਚ ਪਾ ਲੈਣੀ ਆ, ਮਿਕਸ ਕਰਨੀ ਆ ਮਿੱਟੀ।
ਥੋੜ੍ਹੀ ਜਿਹੀ ਬਸ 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 ਬਸ
ਬੜੀ ਅੱਛਾ,
ਇੱਕ ਚਮਚ ਹੀ ਪਾਇਓ।
ਤੇ ਇਹਦੇ ਚ ਪਾ ਦੇਣੀ ਆ ਥੋੜੀ ਜਿਹੀ ਸਵਾਹ। ਇਹ ਸਵਾਹ ਤਾਂ ਪਾਉਣੀ ਆ ਕਿ ਇਹਨੂੰ ਫੰਗਸ ਵਗੈਰਾ ਨਾ ਲੱਗੇ ਤੇ ਇਦਾਂ ਇਹ ਸੁੱਕ ਸੁੱਕ ਸੁੱਕੇ ਦੇ ਬੀਜ ਹੋ ਜਾਣ। ਤੇ ਇਸ ਤੇ ਥੋੜੀ ਜਿਹੀ ਸਵਾਹ ਪਾ ਲੈਣੀ ਹੋਰ। ਇਹ ਡਰਾਈ ਕਰਦੇ ਨਹੀਂ ਨਾ, ਵੇਖੋ ਜਿੱਦਾਂ ਡਰਾਈ ਕਰਦਾ। ਤੇ ਮਿੱਟੀ ਇਸ ਕਰਕੇ ਪਾਈ ਹੈ ਕਿ ਦਾਣਾ ਜਿਹੜਾ ਵਾ ਉਹ ਵਿਰਲਾ ਵਿਰਲਾ ਲੱਗੇ, ਇੱਕੇ ਥਾਂ ਤੇ ਤੁਹਾਡੇ ਸਾਰੇ ਇਕੱਠੇ ਨਾ ਹੋ ਜਾਣ ਤੇ ਵਿਰਲਾ ਵਿਰਲਾ ਦਾਣਾ ਲੱਗ ਜੇ। ਵੀ ਆ ਤੰਗਲੀ ਜੀ ਆ, ਕੀ ਇਹਨੂੰ ਪਤਾ ਨਹੀਂ ਕੀ ਕਹਿੰਦੇ ਵੈਸੇ, ਪਰ ਇਹ ਮੰਗਾਉਣ ਦਾ ਇੱਕ ਹੋਰ ਹੈਗਾ ਸੀ ਕਿ ਅਸੀਂ ਆਹ ਪਾਉਣਾ ਸੀ, ਇਹਨੂੰ ਲਾਈਨਾਂ ਪਾਉਣੀਆਂ ਸੀ। ਇਹ ਵੈਸੇ ਕੀ ਹੁੰਦੀਆਂ, ਹੱਲਾਂ ਹੁੰਦੀਆਂ ਨਾ?
ਹੱਲਾ ਕਹਿ ਲਓ, ਤੰਗਲੀ ਕਹਿ ਲਓ।
ਆਹੋ, ਤੰਗਲੀ ਕਹਿ ਲਓ, ਤੰਗਲੀ ਹੁੰਦੀ ਸੀ, ਮੈਨੂੰ ਐ ਚੇਤਾ ਆ ਗਿਆ ਦਿਮਾਗ 'ਚ ਨਾ ਇਹਦਾ ਤੰਗਲੀ ਦਾ ਨਾਮ।
ਇਹ ਵੈਸੇ ਹੁੰਦੀ ਪੈਲੀ ਵਾਸਤੇ, ਉਹ ਹੁੰਦੀ ਨਾ ਚੰਗਲੀ, ਉਹ ਹੁੰਦੀ ਦੂਜੀ ਤਰ੍ਹਾਂ ਦੀ, ਉਹ ਪੰਜ ਉਂਗਲਾਂ ਵਰਗੀ ਹੁੰਦੀ ਹੈ, ਉਹ ਤੋਪਣ ਚੁੱਕਣ ਵਾਸਤੇ ਹੁੰਦੀ।
ਹਾਂ, ਹੁਣ ਬਈ ਆਪਾਂ ਬੀਜਣਾ ਆ ਇਹਨਾਂ ਲਾਈਨਾਂ ਦੇ ਵਿੱਚ ਹੀ ਆਹ ਵਾਲਾ ਧਨੀਆ, ਤੇ ਇਹਨੂੰ ਇਦਾਂ ਦਾ ਕਰਕੇ ਨਾ, ਇਹ ਮੈਨੂੰ ਸਭ ਤੋਂ ਵਧੀਆ ਤਰੀਕਾ ਲੱਗਦਾ ਆ। ਵੀ ਆਹ ਕਿਆਰੀਆਂ 'ਚ ਅਸੀਂ ਮਿੱਟੀ ਪਾ ਲਈ ਆ, ਤਿੰਨਾਂ ਦੇ ਵਿੱਚ ਬਣ ਗਈ ਆ, ਉਹਦੇ 'ਚ ਤਾਂ ਅਸੀਂ ਬੀਜ ਦਿੱਤਾ। ਹੁਣ ਤੁਹਾਨੂੰ ਅਗਲਾ ਦੱਸਦੀ ਆ, ਇਹ ਆ ਪਾਲਕ ਦਾ ਬੀਜ, ਤੇ ਇਹਦੇ 'ਚ ਵੀ ਅਸੀਂ ਉਸੇ ਸਕੀਮ ਦੇ ਨਾਲ ਹੀ ਪਾਉਣਾ ਆ ਇਹਨੂੰ ਵੀ। ਇੱਕ ਤੇ ਬੀਜ ਦਾ ਵਿਰਲਾ ਵਿਰਲਾ ਹੋ ਜਾਂਦਾ ਵੀ ਇੱਕੇ ਥਾਂ ਤੇ ਦੱਬਿਆ ਨਹੀਂ ਜਾਂਦਾ ਸਾਰਾ।
ਉਹ ਕਿੱਥੇ ਤੁਹਾਡੀ?
ਆ ਯਾਰ ਮੇਰੀ ਹਥਿਆਰ ਸਾਡੇ। ਅੱਛਾ ਵੀ ਆਹ ਜਿਹੜਾ ਪੰਪ ਹੈ ਨਾ, ਪਹਿਲਾਂ ਤਾਂ ਦੱਸਣ ਡਏ ਨਾ ਖੁੱਲਣ ਜਿਹੜਾ, ਹੁਣ ਮੈਨੂੰ ਪਤਾ ਲੱਗਿਆ ਕਿ ਇਹ ਪੰਪ ਨੂੰ ਕੋਈ ਟਕ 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 ਕਰਨ ਦੀ ਲੋੜ ਨਹੀਂ ਹੈਗੀ, ਇਹਨੂੰ ਇਦਾਂ ਹੀ ਬਸ ਦਬਾ ਕੇ ਰੱਖੋ।
ਪਹਿਲਾਂ ਕੋਈ ਪ੍ਰੈਸ਼ਰ ਬਣਾ ਲੈਣਾ ਉੱਪਰੋਂ,
ਪ੍ਰੈਸ਼ਰ ਬਣਾ ਲੈਣਾ। ਪ੍ਰੈਸ਼ਰ ਦਾ ਕੀ ਹੈ ਕਿ ਇਹਨੂੰ ਇਦਾਂ ਇਦਾਂ ਦਬਾ ਲੈਣਾ ਕਿ ਪ੍ਰੈਸ਼ਰ ਬਣ ਜੇ। ਨਲਕਾ ਨਹੀਂ ਚਲਾਉਂਦੇ ਜਿੱਦਾਂ, ਨਲਕੇ ਵਾਲਾ ਸੇਮ ਸਿਸਟਮ ਆ। ਇਸ ਕਰਕੇ ਇਹ ਬੜੀ ਵਧੀਆ ਚੀਜ਼ ਜੇ।
ਫਿਰ ਮੋਟਰ ਆਪੇ ਚੱਲ ਪੈਂਦੀ ਹੈ।
ਹਾਂ, ਮੋਟਰ ਚੱਲ ਪਈ ਇਹਦੀ। ਸਿਰਫ ਦਬਾ ਕੇ ਰੱਖਣਾ। ਇਹਦੇ ਨਾਲ ਇਹ ਹੈ ਕਿ ਘੱਟ ਪਾਣੀ ਲੱਗਦਾ, ਤੈਰਦੇ ਤੂਰਦੇ ਨਹੀਂ ਬੀਜ ਜ਼ਿਆਦਾ, ਸਿੱਧਾ ਨਹੀਂ ਡਾਇਰੈਕਟ ਪਾਉਣਾ। ਇਦਾਂ ਪਾਓਗੇ ਨਾ ਤੇ ਥੋੜਾ ਜਿਹਾ ਮੋਇਸਚਰ ਬਣਿਆ ਰਹੇਗਾ, ਨਾਲੇ ਉਧਰੋਂ ਹੁਮਸ ਜਿਹਾ ਚ ਫਿਰ ਵਧੀਆ ਉੱਗਣਗੇ ਬੀਜ ਜਿਹੜੇ ਨਾ, ਛੇਤੀ ਨਿਕਲਣਗੇ ਬਾਹਰ। ਨਾਲੇ ਭੇਂ ਕੇ ਰੱਖੇ ਵੈਸੇ ਜਲਦੀ ਨਿਕਲ ਆਉਣੇ ਇਹਨਾਂ ਨੇ ਹੁਣ ਭਿੱਜਿਆ ਕਰਕੇ। ਬਸ ਆਪਾਂ ਸਿੱਲ ਜੀ ਦੇਣੀ ਇਹਨੂੰ ਹਨਾ, ਇਹਨੂੰ ਹੋਰ ਨਾ ਹੋਊਗਾ ਆ, ਇਹ ਨਹੀਂ ਦੇਣਾ ਹਨਾ। ਇਹਦਾ ਇਹਦੀਆਂ ਚੇਂਜ ਹੁੰਦੀਆਂ ਰਹਿਣੀਆਂ। ਸਭ ਤੋਂ ਮਜ਼ੇਦਾਰ ਕੰਮ ਹੈ ਇਹ।
ਪਾਣੀ ਥੋੜਾ, ਅੱਛਾ ਪਾਣੀ ਥੋੜਾ, ਪ੍ਰੈਸ਼ਰ ਘੱਟ ਗਿਆ।
ਉਹ ਟੇਢਾ ਨਾ।
ਲਿਆਵਾਂ। ਦੇਖੋ ਇਹਦਾ ਪ੍ਰੈਸ਼ਰ ਕਿੰਨਾ ਵਧੀਆ ਪਾਣੀ ਦਾ। ਪੈ ਤੇ ਨਹੀਂ ਗਿਆ ਕੈਮਰੇ ਉੱਤੇ? ਕੈਮਰਾ ਸਾਫ਼ ਕਰ ਲਓ ਆਪਣਾ। ਐਡਾ ਵਧੀਆ ਬੂਰ ਜੀ, ਕਿੰਨੀ ਵਧੀਆ ਹੈ, ਮਜ਼ੇਦਾਰ ਆ। ਪਰ ਅੱਜ ਧੁੱਪ ਲੱਗੀ ਨਾ ਤਾਂ ਚੰਗੀ ਲੱਗਣ ਡਈ ਆ। ਤੇ ਅੱਜ ਹੈਗੀ ਕਿੰਨੀ ਤਰੀਕ ਹੋ ਗਈ ਅੱਜ?
ਪੰਜ।
ਅੱਜ ਹੋ ਗਈ ਜੇ ਪੰਜ ਜਨਵਰੀ, ਤੇ ਪੰਜ ਜਨਵਰੀ ਨੂੰ ਸਾਡੇ ਲੱਗ ਗਏ ਆ ਧਨੀਆ, ਪਾਲਕ, ਮੇਥੀ। ਦੇਖੋ ਹੁਣ ਕਿੰਨੇ ਦਿਨਾਂ ਦੇ ਵਿੱਚ ਇਹ ਬਾਹਰ ਆਉਂਦੇ ਆ। ਤੇ ਬਾਕੀ ਇੱਕ ਤੁਹਾਨੂੰ ਦਿਖਾਉਂਦੀ ਜਿਹੜੀ ਮੈਂ ਪਹਿਲੀ ਜਨਵਰੀ ਨੂੰ ਲਾਇਆ ਸੀ ਤੇ ਉਹ ਬਾਹਰ ਆ ਗਿਆ ਵਾ, ਤੇ ਉਹਦੇ ਵੀ ਦਰਸ਼ਨ ਕਰਾਉਂਦੀ ਤੁਹਾਨੂੰ। ਸੁਣੋ, ਮਿੱਟੀ ਹੋਰ ਨਾ ਪਾ ਦਈਏ, ਬੀਜ ਤੇ ਆਹ ਦਿਖੰਦੇ ਆ। ਹੈਂ,
ਤੁਸੀਂ ਪਾਣੀ ਪਾਇਆ ਇਸ ਕਰਕੇ ਨਾ।
ਪਾ ਲਈਏ ਤੇ ਥੋੜੀ ਜਿਹੀ ਉੱਤੇ ਮਿੱਟੀ। ਮੈਂ ਆ ਬਈ ਤਾਂ ਹੀ ਇਹਨਾਂ ਦਾ ਅਹ, ਹੋਣਾ ਆ। ਆਹ ਵੇਖੋ ਹੁਣ ਕਵਰ ਹੋ ਗਏ। ਜਿੱਦਾਂ ਤੁਹਾਨੂੰ ਲੱਗੇ ਕਿ ਨੰਗੇ ਨੰਗੇ ਬੀਜ ਹੈਗੇ ਆ ਤਾਂ ਉਹਨਾਂ ਨੂੰ ਕਵਰ ਕਰ ਲਓ ਬਸ। ਬਾਕੀ ਕੰਮ ਹੁਣ ਧੁੱਪ ਨੇ ਤੇ ਆਹ ਸਾਡੇ ਸਪਰੇਆਂ ਨੇ ਦੇਣਾ ਪਾਣੀ ਨੇ। ਹਾਂ ਦਿਖਾਇਓ ਵੀ।
ਇੱਕ ਮਿੰਟ।
ਅੱਛਾ ਵੀ ਆਹ ਜੇ ਸਾਡੀਆਂ ਕਿਆਰੀਆਂ ਜਿਹੜੀਆਂ ਅਸੀਂ ਪਹਿਲੀ ਤਰੀਕ ਨੂੰ ਪਿਆਜ਼ ਦੇ ਲਾਏ ਸੀ ਨਾ, ਆਹ ਵੇਖੋ ਗ੍ਰੀਨ ਗ੍ਰੀਨ ਨਿਕਲਦੇ ਆਉਂਦੇ ਹੁਣ ਬਾਹਰ। ਤੇ ਇਹਨਾਂ ਨੂੰ ਵੀ ਸਪਰੇਅ ਪਾਣੀ ਮਾਰਨ ਵਾਲਾ ਹੋਇਆ ਸੀ। ਥੋੜਾ ਥੋੜਾ ਸਿੱਲੇ ਹੀ, ਇੱਕ ਕੋਰਾ ਕਾਰਾ ਪੈ ਜਾਂਦਾ ਨਾ। ਅੱਛਾ ਵੀ ਸਾਡੇ ਕੋਲ ਆ ਬੀਜ ਹੁਣ ਬਚ ਗਏ ਸੀਗੇ ਤੇ ਆਹ ਤੇ ਅਸੀਂ ਕਿਆਰੀਆਂ ਤੇ ਕਵਰ ਕਰਕੇ ਰੱਖਤੀਆਂ ਵਾ ਕਿ ਥੋੜੇ ਧੁੱਪ ਪਵੇ ਤੇ ਹੁਮਸ ਦੇ ਨਾਲ ਜਲਦੀ ਨਿਕਲਣ ਬੀਜ। ਤੇ ਬਾਕੀ ਕਿਉਂਕਿ ਕੋਰਾ ਵੀ ਖਰਾਬ ਕਰ ਦਿੰਦਾ। ਤੇ ਬਾਕੀ ਜਿਹੜੇ ਬੀਜ ਬਚੇ ਤੇ ਇਹ ਕਹਿੰਦੇ ਆ ਕਿ ਆਹ ਥਰਮਾਕੋਲ ਦਾ ਡੱਬਾ ਵਾ ਤੇ ਇਹਦੇ ਤੇ ਹੀ ਅਸੀਂ ਜੁਗਾੜ ਕਰ ਲਾਂਗੇ ਤੇ ਸਗੋਂ ਜ਼ਿਆਦਾ ਸਪੇਸ ਆ। ਪਾ ਦੋ ਮਿੱਟੀ ਤੇ ਕਵਰ ਹੋਵੇ। ਇਹਦਾ ਇਹ ਆ ਕਿ ਉੱਤੇ ਤੇ ਸਾਡੇ ਬੀਜ ਆ ਨਾ ਵਾਹਵਾ ਹੀ ਆ, ਇਹ ਵੀ ਤੇ ਹੈ ਹੀ ਆ ਦੋ ਇੰਚ ਦੀ, ਦੋ ਇੰਚ ਡੂੰਘੀ।
ਨਹੀਂ ਹੈ।
ਹਾਂ, ਆਹ ਵਿੱਚ ਵਿੱਚ ਵਾਹਵਾ ਹੀ ਡੂੰਘਾ ਵਾ ਤੇ ਇਸ ਕਰਕੇ ਇੱਥੇ ਬੀਜ ਬੀਜਣ ਲੱਗੇ ਬਾਕੀ ਦਾ। ਸੁਣੋ, ਇੱਥੇ ਤੁਸੀਂ ਲਗਾਓ, ਇਹ ਤੁਹਾਡੇ ਹੱਥ ਦਾ ਵੀ ਬੜਾ ਵਧੀਆ ਉਗਦਾ। ਮੈਂ ਤਾਂ ਅੱਗੇ ਲਾਤਾ ਵਾ, ਮੈਨੂੰ ਚੇਤਾ ਹੀ ਭੁੱਲ ਗਿਆ ਸੀ ਕਿੱਦਾਂ। ਇੱਥੇ ਹੁਣ ਕਿੱਦਾਂ ਖਿਲਾਰ ਕੇ ਲੱਗੂ?
ਇੱਕ ਸਾਈਡ ਹੋਰ ਲਗਾ ਦੇ, ਇੱਕ ਸਾਈਡ ਹੋਰ ਲਗਾ ਦੇ।
ਆਹੋ, ਪਤਾ ਵੀ ਲੱਗ ਜੇ ਕਿਹੜੀ, ਪਰ ਉਹਦੇ ਦੇਖ ਪੱਤਿਆਂ ਤੋਂ ਹੀ ਦਿਖ ਜਾਣਾ ਬਾਅਦ ਚ।
ਨਹੀਂ ਨਹੀਂ, ਮਤਲਬ ਕਹਿਣ ਦੀ ਸਾਈਡ ਤੇ ਜੋ ਕੱਟਣਾ ਹੋਊਗਾ।
ਇਹ ਕਿਹੜਾ? ਅੱਛਾ ਹਾਂ ਸਹੀ ਆ, ਪੂਰਾ ਹੀ ਪਾ ਦੋ। ਮੈਂ ਆਪਣੇ ਕੋਲ ਹੈ ਨਹੀਂ, ਨਹੀਂ ਤਾਂ ਸਾਡੀਆਂ ਸਾਰੀਆਂ ਬਾਲਟੀਆਂ ਧਨੀਆ ਮੇਥੀ ਨੂੰ ਨਿਕਲ ਜਾਣੀਆਂ। ਜਿੰਨੀਆਂ ਕਿ ਅਸੀਂ ਬਾਲਟੀਆਂ ਦੇ ਜੁਗਾੜ ਕੀਤੇ ਉਹਨੇ ਤੇ ਸਾਡਾ ਪਾਲਕ ਨੂੰ ਪ੍ਰਧਾਨ ਨੂੰ ਵਿਚਕਾਰ ਕਰ ਦੋ, ਇਹ ਥੋੜੀ ਆ ਵੈਸੇ ਵੀ ਹਨਾ, ਕੁਛ ਨਾ ਕੁਛ ਤਾਂ ਨਿਕਲੇਗਾ ਉੱਥੇ ਵੀ। ਹੁਣ ਪਰਮਾਤਮਾ ਕਰੇ ਸਾਡੀਆਂ ਸਾਰੀਆਂ ਸਬਜ਼ੀਆਂ ਐ ਵਧੀਆ ਵਧੀਆ ਨਿਕਲ ਆਉਣ ਹਨਾ।
ਸੰਗਣੀ ਸੰਗਣੀ ਲੱਗ ਜੂ। ਇਹ ਤੇ ਲਾਏ, ਇਹ ਲਾਏ ਦੀ ਆ, ਜੇ ਬਚ ਗਈ ਤੇ ਸਮਝ ਲਓ ਉੱਗ ਗਈ ਤੇ ਵਧੀਆ ਹਨਾ। ਮਿੱਟੀ ਪਾਉਣੀ ਪੈਣੀ ਉੱਤੇ ਹਨਾ ਸਾਰੀ ਤੇ। ਚਲੋ ਹੁਣ ਦੇਖੋ ਸਾਡਾ ਕਿੰਨਾ ਕਿੰਨਾ ਤਿਆਰ ਹੁੰਦਾ ਵਾ ਸਮਾਨ। ਇਹਦੇ ਥੱਲੇ ਛੇਕ ਕੱਢਣ ਦੀ ਲੋੜ ਨਹੀਂ ਹੈ ਨਾ।
ਹੂੰ, ਇੰਨਾ ਪਾਣੀ ਲਾਉਣਾ ਨਹੀਂ।
ਆਹੋ, ਇਹਨੂੰ ਪਾਣੀ ਵੀ ਹਿਸਾਬ ਦਾ ਹੀ ਲੱਗਣਾ ਵਾ। ਨਾਲੇ ਉੱਪਰ ਹੀ ਸਪਰੇਅ ਲਾਉਣੀ, ਪਾਣੀ ਜਾਂ ਸਪਰੇਅ ਨਾਲ ਹੀ ਮਾਰਨਾ ਹਨਾ।
ਅੱਛਾ।
ਚਲੋ ਵੀ ਕਿੰਨੇ ਕੁ ਮਜ਼ਾ ਆਉਣ ਡਿਆ ਵਾ, ਕਿੰਨਾ ਕੁ ਮਜ਼ਾ ਆਉਣ ਡਿਆ ਵਾ।
ਮੈਂ ਤੁਹਾਨੂੰ ਬਾਅਦ ਪਤਾ ਲੱਗੇਗਾ ਨਾ ਜਦੋਂ ਉੱਗੂਗੀਆਂ ਖਾਵਾਂਗੇ।
ਸਬਜ਼ੀਆਂ ਜਦੋਂ ਸਬਜ਼ੀਆਂ ਹੀ ਫਰੈਸ਼ ਖਾਵਾਂਗੇ ਹਨਾ, ਮਜ਼ੇ ਤੇ ਉਦੋਂ ਆਉਣਗੇ। ਅੱਛਾ ਵੀ ਦੇਖੋ, ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਹੋਊਗੀ ਤੇ ਆਹ ਦੇਖੋ ਇਹ ਕਿੰਨਾ ਵਧੀਆ ਉਹਨਾਂ ਨੇ ਇੱਕ ਹੋਰ ਆਪਣੇ ਧਨੀਆ ਪਾਲਕ ਮੇਥੀ ਮੇਰੀ ਹੋਰ ਸਪੇਸ ਬਣਾਤੀ ਆ। ਤੇ ਹੁਣ ਇਹ ਉੱਗਣਗੇ ਤੇ ਪਤਾ ਲੱਗੇਗਾ। ਤੇ ਬਾਕੀ ਇਹ ਆ ਕਿ ਹੁਣ ਇਹਨਾਂ ਦੀ ਵੀ ਸਕੀਮ ਦੇਖਾਂਗੇ ਕਿੰਨੀ ਕੁ ਪਾਸ ਹੁੰਦੀ ਹੈ। ਮੇਰੀਆਂ ਕਿਆਰੀਆਂ ਦੇ ਵਿੱਚ ਤੇ ਆਪਾਂ ਪੂਰਾ ਜ਼ੋਰ ਜ਼ਾਰ ਲਾਤਾ। ਤੇ ਬਾਕੀ ਚਲੋ ਵੀ ਪੂਰੀ ਵੀਡੀਓ ਵੇਖਿਆ ਕਰੋ ਤੇ ਲਾਈਕ ਕਰ ਦਿਆ ਕਰੋ। ਜੇ ਲਾਈਕ ਨਾਲ ਮੋਟੀਵੇਸ਼ਨ ਹੀ ਮਿਲਦਾ ਵਾ ਕਿ ਲਾਈਕ ਕੀਤਾ ਹੋਏ ਤਾਂ ਪਤਾ ਲੱਗਦਾ ਕਿ ਕਿੰਨੀਆਂ ਵੀਡੀਓ ਚੱਲਣ ਡਈ ਹੁੰਦੀ ਤੇ ਲਾਈਕ ਕੋਈ ਦੱਬ ਕੇ ਨਹੀਂ ਜਾਂਦਾ। ਤੇ ਇਸ ਕਰਕੇ ਚੇਤਾ ਰੱਖਿਆ ਕਰੋ। ਤੇ ਬਾਕੀ ਜਿਹਨਾਂ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰ ਲਓ ਕਿ ਅਗਲੀਆਂ ਵੀਡੀਓ ਤੁਹਾਨੂੰ ਆਉਂਦੀਆਂ ਰਹਿਣ, ਕਿਉਂਕਿ ਸਾਡੀ ਗਾਰਡਨਿੰਗ ਦਾ ਪਹਿਲਾਂ ਅਸੀਂ ਪੌੜੀਆਂ ਚੜ੍ਹਨ ਡਏ ਆ ਤੇ ਅਸੀਂ ਜਦੋਂ ਮੰਜ਼ਿਲ ਤੇ ਪਹੁੰਚਾਂਗੇ ਉਹ ਵੀ ਤੁਸੀਂ ਦੇਖਿਓ ਸਾਨੂੰ ਮੰਜ਼ਿਲ ਤੇ ਪਹੁੰਚਿਆ ਵੀ। ਤੇ ਚਲੋ ਵੀ ਬਾਕੀ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਕਿ ਤੁਸੀਂ ਕਿਹੜੇ ਪਿੰਡ, ਸ਼ਹਿਰ ਜਾਂ ਦੇਸ਼ ਤੋਂ ਦੇਖਣ ਡਏ ਜੇ, ਤੇ ਉਹਦੇ ਨਾਲ ਹੋਰ ਉਤਸ਼ਾਹ ਮਿਲਦਾ ਹੈ ਕਿ ਕਿੱਥੇ ਕਿੱਥੇ ਆਵਾਜ਼ ਪਹੁੰਚਣ ਡਈ ਸਾਡੀ। ਤੇ ਚਲੋ ਜੀ, ਓਕੇ ਜੀ, ਬਾਏ।